ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਲੋ ਜੀ, ਇਹ ਹੈਗਾ ਜੀ ਸੁਬਾਹ ਦਾ ਟਾਈਮ। ਬੱਚੇ ਹੁੰਦੇ ਸੀ ਤਿਆਰ ਸਕੂਲ ਵਾਸਤੇ ਤੇ ਮੈਂ ਲੱਗੀ ਪਈ ਸੀ ਫਟਾਫਟ ਚੱਕ ਧਰ ਕਰਨ। ਮੈਂ ਕਿਹਾ ਚੱਲ ਫਿਰ ਰੋਟੀ ਬਣਾ ਦੂੰਗੀ ਪਹਿਲਾਂ, ਕਿਉਂਕਿ ਕਮਰੇ ਦੀ ਚੱਕ ਧਰ ਬਹੁਤ ਜ਼ਿਆਦਾ ਜ਼ਰੂਰੀ ਹੈ, ਕੋਈ ਆਇਆ ਗਿਆ ਹੁੰਦਾ। ਤੇ ਲੋ ਜੀ, ਚੱਕ ਧਰ ਸਾਰੀ ਆਪਣੀ ਹੋ ਗਈ ਸੀ ਤੇ ਫਿਰ ਆ ਗਈ ਸੀ ਮੈਂ ਰਸੋਈ ਦੇ ਵਿੱਚ। ਗੁਰਸਿਮਰਨ ਕਹਿੰਦਾ ਅੱਜ ਮੰਮਾ ਮੈਂ ਕਹਿੰਦਾ ਪਨੀਰ ਦੀ ਸਬਜ਼ੀ ਨਾਲ ਰੋਟੀ ਲੈ ਕੇ ਜਾਣੀ ਹੈ, ਤੇ ਇਸ ਲਈ ਫਿਰ ਮੈਂ ਦੁੱਧ ਪਾੜਦੀ ਸੀ। ਮੈਂ ਕਿਹਾ ਚੱਲ ਘਰ ਦਾ ਹੀ ਪਨੀਰ ਬਣਾ ਦਿੰਦੀ ਹਾਂ। ਤੇ ਲੋ ਜੀ, ਬੱਚੇ ਚਲੇ ਗਏ ਸੀ ਸਕੂਲ ਤੇ ਸਬਜ਼ੀ ਵਗੈਰਾ ਬਣਾ ਕੇ ਮੈਂ ਟਿਫਨਾਂ 'ਚ ਲੰਚ, ਦੁਪਹਿਰ ਦਾ ਲੰਚ ਵਗੈਰਾ ਪਾ ਕੇ ਦੇ ਦਿੱਤਾ ਸੀ। ਤੇ ਫਿਰ ਇਸ ਤੋਂ ਬਾਅਦ ਰਸੋਈ 'ਚ ਆਪਾਂ ਆ ਗਏ ਸੀ, ਰੋਟੀ ਵਗੈਰਾ ਵੀ ਮੈਂ ਖਾ ਲਈ ਸੀ। ਤੇ ਰਸੋਈ ਦੇ ਵਿੱਚੋਂ ਚੱਕ ਧਰ ਕਰਕੇ ਮੈਂ ਕਿਹਾ ਫਟਾਫਟ ਆਪਾਂ ਸੁੰਬਰ ਸੰਭਰਾਈ ਦਾ ਕੰਮ ਕਰਦੇ ਹਾਂ, ਕਿਉਂਕਿ ਧੁੱਪ ਬਹੁਤ ਜ਼ਿਆਦਾ ਤਿੱਖੀ ਸੀ। ਐਦਾਂ ਸੀ ਧੁੱਪ ਅੱਜ ਜਿਵੇਂ ਦੁਪਹਿਰ ਦੇ 2 ਵਜੇ ਹੁੰਦੇ ਨੇ, ਤੇ ਹੈ ਸਾਰਾ ਇਹ 9 ਕੁ ਵਜੇ ਦਾ ਟਾਈਮ ਸੀ। ਤੇ ਮੈਂ ਕਿਹਾ ਚੱਲ ਫਟਾਫਟ ਝਾੜੂ ਕੱਢ ਦਿੰਦੀ ਹਾਂ, ਤੇ ਇਸ ਲਈ ਮੈਂ ਫਟਾਫਟ ਰਸੋਈ ਦੇ ਵਿੱਚੋਂ ਫਟਾਫਟ ਝਾੜੂ ਕੱਢਣ ਲੱਗੀ ਪਈ ਸੀ। ਤੇ ਜਿੱਥੋਂ ਬਸ ਲੀਰਾ ਫੇਰਨ ਵਾਲੀ ਸੀ ਉੱਥੇ ਲੀਰਾ ਫੇਰੀ ਜਾਂਦੀ ਸੀ ਤੇ ਬਾਕੀ ਨਾਲ ਹੁੰਦੀ ਝਾੜੂ ਕੱਢੀ ਜਾਂਦੀ ਸੀ। ਤੇ ਲੋ ਜੀ, ਆਪਣਾ ਰਸੋਈ ਚੋਂ ਨਿਕਲ ਗਿਆ ਝਾੜੂ ਸਾਰਾ ਤੇ ਹੁਣ ਆ ਗਏ ਸੀ ਆਪਾਂ ਵਿਹੜੇ ਦੇ ਵਿੱਚ। ਵਿਹੜੇ ਦੇ ਵਿੱਚ ਫਟਾਫਟ ਮੈਂ ਲੱਗੀ ਪਈ ਸੀ ਝਾੜੂ ਕੱਢਣ। ਇੱਧਰ ਪਈਆਂ ਸੀ ਕਣਕ ਵਾਲੀਆਂ ਬੋਰੀਆਂ, ਕਿਉਂਕਿ ਅਸੀਂ ਹਲੇ ਕਣਕ ਪਾਉਣੀ ਆ ਢੋਲ ਦੇ ਵਿੱਚ। ਇਹ ਮੈਂ 2-3 ਦਿਨ ਧੁੱਪ ਲਵਾ ਕੇ ਫਿਰ ਬੋਰੀਆਂ ਦੇ ਵਿੱਚ ਪਾਤੀ ਸੀ ਕਣਕ। ਮੈਂ ਕਿਹਾ ਚੱਲ ਜਦੋਂ ਸਰਦਾਰ ਜੀ ਢੋਲ 'ਚ ਪਾਉਣਗੇ ਨਾ, ਤੇ ਉਦੋਂ ਆਸਾਨੀ ਨਾਲ ਚੱਕ ਕੇ ਪਾਈ ਜਾਊਗੀ, ਫਿਰ ਫਟਾਫਟ ਨਿਬੜ ਜੂ ਆਪਣਾ ਕਣਕ ਦਾ ਵੀ ਕੰਮ। ਤੇ ਇੱਦਾਂ ਹੀ ਬੋਰੀਆਂ 'ਚ ਪਾ ਕੇ ਰੱਖੀ ਪਈ ਆ, ਮੈਂ ਚੱਲ ਧੁੱਪੀ ਪਈਆਂ ਰਹਿਣ ਦੋ ਇਹਨੂੰ ਬੋਰੀਆਂ ਨੂੰ। ਤੇ ਲੋ ਜੀ, ਆਪਣਾ ਵਿਹੜੇ ਦਾ ਵੀ ਫਟਾਫਟ ਸਾਰਾ ਕੰਮ ਕਰਤਾ, ਸਾਰਾ ਸੁੰਬਰ ਦਿੱਤਾ ਸੀ। ਤੇ ਦੇਖੋ ਜੀ, ਹੁਣ ਘਰ ਦੀ, ਮਤਲਬ ਕਿ ਘਰ ਦੀ ਸਾਰੀ ਜ਼ਿੰਮੇਵਾਰੀਆਂ ਤੇ ਘਰ ਦੇ ਸਾਰੇ ਕੰਮਕਾਰ ਵਿੱਚ ਇੱਕ ਔਰਤ ਦਾ ਹੀ ਹੱਥ ਹੁੰਦਾ। ਇੱਕ ਔਰਤ ਹੀ ਘਰ ਦੇ ਸਾਰੀ ਜ਼ਿੰਮੇਵਾਰੀ ਸੰਭਾਲਦੀ ਹੈ ਤੇ ਉਹੀ ਕੰਮ ਕਰਦੀ ਹੈ। ਤੇ ਇੱਧਰ ਆ ਗਈ ਸੀ ਜੀ, ਲੋ ਜੀ, ਮੈਂ ਕਮਰੇ ਦੇ ਵਿੱਚ, ਇੱਧਰੋਂ ਆ ਗਏ ਸੀ ਸਰਦਾਰ ਜੀ।
ਹਾਏ, ਆੜੂ ਖਾਏ।
ਇੱਧਰ ਹੋ ਕੇ ਦਿਖਾ ਦਿੱਤਾ ਵੀ ਕੈਮਰੇ 'ਚ ਮਾਰਦਾ। ਇੱਕੇ ਲੈ ਆਏ ਜੀ?
ਮੈਂ ਦੇਖ ਚੈੱਕ ਕਰ।
ਨਾ, ਇੱਕੇ ਲੈ ਆਏ ਹੋ?
ਮੈਂ ਚੈੱਕ ਕਰਨਾ।
ਚੈੱਕ ਤਾਂ ਤੁਸੀਂ ਕਰਦੇ ਹੋ, ਸਮਝ ਗਈ ਮੈਂ।
ਉਹੀ ਤਾਂ ਗੱਲ ਆ ਵੀ ਫੇਰ ਵੀ
ਨਹੀਂ, ਐ ਤਾਂ ਮੈਂ ਕਹਿੰਦੀ ਕਿੰਨੇ ਕੁ ਲੱਗੇ ਹੋਏ ਨੇ?
ਵਾਧੂ।
ਬੀਬੀ ਦੇ ਕਹਿੰਦੀ ਸਾਰੇ ਲੈ ਗਏ ਤੋੜ ਕੇ।
ਐਂ ਥੋੜੀ ਗਲੇ, ਐਂ ਕਿਵੇਂ ਗਲੇ ਜਾਣਗੇ?
ਉਹਦੀ ਜਿੰਦਾ ਲੱਗਦਾ ਕਰੋ ਜੀ।
ਤੋੜ ਲਿਆਉਂ।
ਜੇਬ 'ਚ ਮੈਨੂੰ ਹੋਰ ਵੀ ਲੱਗਦੇ ਨੇ।
ਨਹੀਂ।
ਹਾਂ ਚਲ ਦਿਖਾ ਦੇ ਆੜੂ, ਆੜੂ ਲਿਆਇਆ।
ਹੂੰ ਆ ਟੱਕਾ ਤਾਂ ਲੱਗਿਆ ਹੋਇਆ।
ਇਹ ਕੋਈ ਸੋਟੀ ਨਾਲ ਤੋੜਦਾ ਹੋਊਗਾ,
ਕੁੰਡੀ ਨਾਲ।
ਕੁੰਡੀ ਨਾਲ। ਦੇ ਲੈ ਕਿੱਡੇ ਉਹ ਨੇ ਹਨਾ। ਮੇਰੀ ਗੱਲ ਸੁਣ, ਮੈਨੂੰ ਮੱਧ ਚ ਲੈ ਜੀ, ਠੀਕ ਆ? ਥੋੜੀ ਵੀਡੀਓ ਬਣਾ ਲੈਂਦੇ ਆ, ਥੋੜੇ ਦਿਨ ਆੜੂ ਚਲਾ ਲੈਂਦੇ, ਠੀਕ ਆ? ਓਕੇ, ਫਿਰ ਬਣਾ ਲੈ ਵੀਡੀਓ, ਮੈਂ ਕੱਟ ਕਰਾਂ ਫਿਰ ਕਰੂੰਗੀ ਜੀ।
ਹੂੰ।
ਚਾਹ ਮੈਂ ਕਰਤੀ,
कालदूत की सेना का नया सेनापति
ਨਾਲ ਦੋ ਗਲਾਸ ਨੇ, ਪਾਣੀ ਬਾਅਦ ਚ ਲੈ ਜਾਓ, ਠੀਕ ਆ? ਕੇ ਓਕੇ ਆ।
सेना अपने ही गुरु से कैसे जीतेगी?
ਲਓ ਜੀ, ਸਰਦਾਰ ਜੀ ਹੋ ਗਏ ਰੈਡੀ
मैं अकेले उतर जाऊंगा युद्ध भूमि में।
ਕੰਮ ਤੇ ਜਾਣ ਵਾਸਤੇ।
ਕੰਪਿਊਟਰ ਲੈ ਕੇ ਜਾਣਾ ਪਹਿਲਾਂ ਮੈਂ।
ਕੰਪਿਊਟਰ ਕਿੱਥੇ ਲੈ ਕੇ ਜਾਣਾ?
ਸ਼ੇਰਪੁਰ ਠੀਕ ਕਰਾ ਕੇ ਲਿਆਉਣਾ।
ਅੱਛਾ
ਦੁਬਾਰੇ ਉਹਦੇ ਵਿੰਡੋ ਕਰਵਾ ਕੇ ਲਿਆਉਣਾ।
ਅੱਛਾ ਅੱਛਾ, ਠੀਕ ਆ, ਠੀਕ ਆ,
ਉਹਦੇ ਇੱਕ ਪ੍ਰੋਗਰਾਮ ਨਹੀਂ ਚੱਲਦਾ ਐਨੀ ਡੈਸਕ, ਉਹ ਚਲਵਾ ਕੇ ਲਿਆਉਣਾ।
ਠੀਕ ਆ, ਠੀਕ ਠੀਕ ਹੈ।
ਹਾਂ, ਜੇਬਾਂ 'ਚ ਨਟ ਪੇਚ ਹੀ ਹੁੰਦੇ ਨੇ।
ਹੋਰ ਕੰਮ ਵਾਲਿਆਂ ਦਾ ਕੰਮ ਹੀ ਇਹੀ ਆ। ਤੇ ਸਰਦਾਰ ਜੀ ਚਲੇ ਗਏ ਸੀ ਰੋਟੀ ਖਾ ਕੇ ਨਹਾ ਨੂਹ ਕੇ ਕੰਮ ਤੇ, ਤੇ ਫਿਰ ਮੈਂ ਲੱਗ ਗਈ ਸੀ ਅੰਦਰੋਂ ਝਾੜੂ ਵਗੈਰਾ ਕੱਢਣ। ਤੇ ਦੇਖੋ ਜੀ, ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੁੰਦੀ ਆ ਹਨਾ, ਤਾਂ ਚੈਨਲ ਨੂੰ ਪਲੀਜ਼ ਲਾਈਕ ਵੀ ਕਰ ਦਿਆ ਕਰੋ, ਸਬਸਕ੍ਰਾਈਬ ਵੀ ਕਰ ਦਿਆ ਕਰੋ ਤੇ ਵੀਡੀਓ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਕਮੈਂਟ ਪੜ੍ਹ ਕੇ ਮੈਨੂੰ ਉਤਸ਼ਾਹ ਹੁੰਦਾ ਅੱਗੇ ਵਧਣ ਦਾ, ਠੀਕ ਆ ਨਾ? ਤੇ ਚਾਹਵਾਨ ਹੁੰਦੀ ਹੈ ਵੀ ਹਾਂ ਮੈਂ ਹੋਰ ਵੀਡੀਓ ਪਾਵਾਂ, ਵਧੀਆ ਤੋਂ ਵਧੀਆ ਵਲੌਗ ਪਾਵਾਂ, ਤੇ ਇੱਦਾਂ ਹੁੰਦਾ ਫਿਰ। ਤੇ ਲਓ ਜੀ, ਆਪਣਾ ਸਾਰਾ ਕੰਮਕਾਰ ਨਿਬੜ ਚੁੱਕਿਆ ਸੀ ਤਕਰੀਬਨ, ਝਾੜੂ ਦਾ ਵੀ ਨਿਬੜ ਗਿਆ ਸੀ ਤੇ ਰੋਟੀ ਪਾਣੀ ਦਾ ਤਾਂ ਨਿਬੜਨੀ ਆ। ਤੇ ਫਿਰ ਮੈਂ ਹੁਣ ਫਟਾਫਟ ਕਮਰੇ 'ਚੋਂ ਝਾੜੂ ਕੱਢ ਕੇ ਮੂਹਰੋਂ ਤਾਂ ਮੈਂ ਧੋ ਹੀ ਦੇਣਾ, ਕਿਉਂਕਿ ਅੱਜ ਮੈਂ ਝਾੜੂ ਕੱਢਣ ਦੀ ਸਲਾਹ ਨਹੀਂ ਸੀ ਮੂਹਰਲੇ ਪਾਸੋਂ। ਮੈਂ ਕਿਹਾ ਚੱਲ ਧੋ ਹੀ ਦੂੰਗੀ, ਇੱਕ ਹਵਾ ਬਹੁਤ ਜ਼ਿਆਦਾ ਚੱਲਦੀ ਸੀ। ਮੈਂ ਕਿਹਾ ਚੱਲ ਅੱਜ ਧੋ ਹੀ ਦਿੰਦੀ ਹਾਂ, ਨਾਲੇ ਆਪਣੇ ਪਲਾਂਟਸ ਨੂੰ ਪਾਣੀ ਦਿੱਤਾ ਜਾਊਗਾ ਤੇ ਜਿਹੜੇ ਉੱਪਰ ਪਲਾਂਟਸ ਨੇ ਉਹਨਾਂ ਨੂੰ ਚੰਗੀ ਤਰ੍ਹਾਂ ਮੈਂ ਕਿਹਾ ਚੱਲ ਥੋੜ੍ਹਾ ਜਿਹਾ ਧੋ ਦਿੰਦੇ ਹਾਂ, ਕਿਉਂਕਿ ਗਰਦ ਨਾਲ ਪੱਤੇ ਵਗੈਰਾ ਪਲਾਂਟਸ ਦੇ ਬਹੁਤ ਜ਼ਿਆਦਾ ਭਰੇ ਪਏ ਸੀ। ਤੇ ਵੈਸੇ ਤਾਂ ਮੈਂ ਤਕਰੀਬਨ ਗਰਮੀਆਂ ਦੇ ਵਿੱਚ ਡੇਲੀ ਮੂਹਰੋਂ ਧੋਨੀ ਹੁੰਦੀ ਹਾਂ, ਨਾਲ ਤਾਂ ਸੁਖਾਲਾ ਹੋ ਜਾਂਦਾ ਕੰਮ ਤੇ ਨਾਲੇ ਆਪਣਾ ਪਲਾਂਟਸ ਵਧੀਆ ਰੋਜ਼ ਧੋਤੇ ਜਾਂਦੇ ਨੇ। ਤੇ ਲਓ ਜੀ, ਆਪਣਾ ਧੋਣ ਧਵਾਈ ਦਾ ਕੰਮ ਸਾਰਾ ਤਕਰੀਬਨ ਨਿਬੜ ਗਿਆ ਤੇ ਮੇਰਾ ਭਾਂਡਿਆਂ ਦਾ ਹਾਲੇ ਵਿਚਾਰ ਲੱਗਿਆ ਪਿਆ ਸੀ ਤੇ ਉਹ ਮੈਂ ਤੁਹਾਨੂੰ ਨਹੀਂ ਵੀਡੀਓ ਦੇ ਵਿੱਚ ਦਿਖਾਇਆ, ਕਿਉਂਕਿ ਮੈਂ ਕਿਹਾ ਜ਼ਿਆਦਾ ਭਾਂਡੇ ਨੇ, ਮੈਂ ਕਿਹਾ ਚੱਲ ਵੀਡੀਓ 'ਚ ਨਹੀਂ ਦਿਖਾਉਂਦੇ ਹੈਗੇ, ਸਿਰਫ ਧੋਣ ਦਾ ਹੀ ਦਿਖਾ ਦਿੰਦੇ ਹਾਂ। ਤੇ ਧੋਣ ਤੋਂ ਬਾਅਦ 'ਚ ਫਿਰ ਮੈਂ ਮਾਂਜੇ ਸੀ ਭਾਂਡੇ, ਭਾਂਡੇ ਮਾਂਜ ਕੇ ਫਿਰ ਮੈਂ ਇਹ ਤੋਂ ਬਾਅਦ 'ਚ ਧੋਤੇ ਸੀ ਕੱਪੜੇ। ਕੱਪੜੇ ਧੋ ਕੇ ਫਿਰ ਮੈਂ ਲੱਗੀ ਸੀ ਜੀ ਪੋਚਾ ਲਗਾਉਣ। ਤੇ ਲਓ ਜੀ, ਆਪਣਾ ਕੱਪੜਿਆਂ ਦਾ ਭਾਂਡੇ ਦਾ ਨਿਬੜ ਗਿਆ ਸੀ ਤੇ ਫਿਰ ਮੈਂ ਆ ਗਈ ਸੀ ਇੱਧਰ ਕਮਰੇ ਦੇ ਵਿੱਚ ਪੋਚਾ ਲਗਾਉਣ। ਮੈਂ ਕਿਹਾ ਚੱਲ ਅੱਜ ਹੱਥ ਨਾਲ ਨਹੀਂ ਪੋਚਾ ਲਗਾਉਂਦੀ ਹੈਗੀ, ਅੱਜ ਮੈਂ ਲਾਉਂਦੀ ਹਾਂ ਮਤਲਬ ਕਿ ਸਟੈਂਡ ਨਾਲ ਪੋਚਾ ਲਗਾਉਂਦੀ ਹਾਂ।
ਤੇ ਲੋ ਜੀ, ਇਹ ਕੰਮ ਆਪਣਾ ਹੋ ਗਿਆ ਸੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਲੋ ਜੀ, ਸਵੇਰ ਦੇ ਕੰਮ ਆਪਣੇ ਸਾਰੇ ਕਰ ਲਏ ਨੇ, ਤਕਰੀਬਨ ਸਾਰੇ ਕੰਮ ਨਿਬੜ ਗਏ ਨੇ। ਨਹਾ ਕੇ ਆ ਕੇ ਕੰਘੀ ਕੀਤੀ ਹੈ ਸਿਰ ਨੂੰ ਤੇ ਹੁਣ ਮੈਂ ਪੀਣ ਲੱਗੀ ਹਾਂ ਜੀ ਚਾਹ। ਚਾਹ ਆਪਣੀ, ਲੋ ਜੀ, ਚਾਹ ਆਪਾਂ ਪੀਂਦੇ ਹਾਂ। ਚਾਹ ਪੀ ਕੇ ਕਾਇਮ ਜੇ ਹੋ ਜਾਂਗੇ, ਫੇਰ ਬੈਠਾਂਗੇ ਸਿਲਾਈ ਕਰਨ। ਸਿਲਾਈ ਦੇ ਕੱਪੜੇ ਉਹ ਪਏ ਨੇ, ਕਟਿੰਗ ਕਰਨ ਵਾਲੀ ਪਈ, ਇੱਧਰ ਪਏ ਨੇ ਮਸ਼ੀਨ ਤੇ। ਤੇ ਮੈਂ ਕਿਹਾ ਚੱਲ ਪਹਿਲਾਂ ਚਾਹ ਪੀ ਲਾਂ, ਚਾਹ ਪੀ ਕੇ ਫੇਰ ਕਰਾਂਗੇ ਸਿਲਾਈ ਦਾ ਕੰਮ। ਤੇ ਚਲੋ ਜੀ, ਚਾਹ ਪੀ ਲਈਏ, ਠੰਡੀ ਨਾ ਹੋ ਜੇ ਕਿਤੇ।
ਤੇ ਇਸ ਤੋਂ ਬਾਅਦ ਆਪਾਂ ਲੱਗ ਗਏ ਸੀ ਜੀ ਸਿਲਾਈ ਕਰਨ। ਮੈਂ ਕਿਹਾ ਚੱਲ ਹੁਣ ਸਿਲਾਈ ਦਾ ਕੰਮ ਕਰ ਲੈਂਦੀ ਹਾਂ, ਘੰਟਾ ਕੁ, ਘੰਟਾ ਕੁ ਲਾ ਦੇਣੇ ਮਸ਼ੀਨ 'ਤੇ ਆਪਾਂ, ਫੇਰ ਆਪਾਂ ਕਰਾਂਗੇ ਦੁਪਹਿਰ ਦਾ ਰੋਟੀ ਟੁੱਕ। ਦੁਪਹਿਰ ਦੇ ਰੋਟੀ ਟੁੱਕ ਤੋਂ ਬਾਅਦ 'ਚ ਤਾਂ ਫਿਰ ਬਿਲਕੁਲ ਬੈਠਣ ਦਾ ਟਾਈਮ ਨਹੀਂ ਲੱਗਦਾ ਹੈਗਾ, ਕਿਉਂਕਿ ਦੁਪਹਿਰ ਦੀ ਰੋਟੀ ਰੂਟੀ ਖਾ ਕੇ ਹਟਦੇ ਫਿਰ ਸਰਦਾਰ ਜੀ ਕਹਿੰਦੇ ਨੇ ਵੀ ਚਾਹ ਵੀ ਕਰ ਦਿਓ ਹੈ ਨਾ, ਅਤੇ ਚਾਹ ਪੀ ਕੇ ਜਾਵਾਂਗੇ। ਫਿਰ ਜਦੋਂ ਚਾਹ ਕਰਦੇ ਇੱਧਰੋਂ ਬੱਚੇ ਆ ਜਾਂਦੇ ਨੇ ਨਾਲ ਹੁੰਦੀ, ਫਿਰ ਬੱਚਿਆਂ ਨੂੰ ਰੋਟੀ ਵਗੈਰਾ ਪਾ ਕੇ ਦੇਣੀ ਹੁੰਦੀ ਅਤੇ ਫਿਰ ਬੱਚਿਆਂ ਨੂੰ ਚਾਹ ਵਗੈਰਾ ਕਰਕੇ ਦਿੰਦੀ ਹਾਂ ਅਤੇ ਫਿਰ ਭਾਂਡੇ ਵਗੈਰਾ ਹੋ ਜਾਂਦੇ ਨੇ, ਫਿਰ ਸ਼ਾਮ ਦਾ ਰੋਟੀ ਟੁੱਕ ਦਾ ਹੋ ਜਾਂਦਾ ਅਤੇ ਇਸ ਲਈ ਟਾਈਮ ਮੇਰਾ ਇੱਦਾਂ ਹੀ ਲੰਘ ਜਾਂਦਾ। ਅਤੇ ਲਓ ਜੀ, ਇੱਧਰ ਕਰੀ ਜਾਂਦੇ ਸੀ ਆਪਾਂ ਸਿਲਾਈ। ਇਹ ਸੂਟ ਸਟਿਚਿੰਗ ਕਰਦੇ ਸੀ ਆਪਾਂ ਬੀਬੀ ਜੀ ਦਾ, ਕਿਉਂਕਿ ਮੇਰੀ ਬੀਬੀ ਜੀ ਨੇ ਜਾਣਾ ਸੀ ਸੇਵਾ 'ਤੇ। ਅਤੇ ਮੈਂ ਕਿਹਾ ਚੱਲ ਚਿੱਟੀ ਡਰੈਸ ਹੈ ਬੀਬੀ ਜੀ ਦੀ ਸੇਵਾ ਵਾਲੀ, ਅਤੇ ਉਹ ਸਟਿਚਿੰਗ ਕਰਦੇ ਸੀ। ਅਤੇ ਲਓ ਜੀ, ਇਹ ਸੀ ਆਪਣੀ ਛੋਟੀ ਜੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਅਤੇ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਵੀਡੀਓ ਪੂਰੀ ਵਧੀਆ ਲੱਗੀ ਹੋਊਗੀ ਅਤੇ ਲੈ ਕੇ ਆਉਂਦੇ ਰਹਾਂਗੇ ਇਸੇ ਤਰ੍ਹਾਂ ਰੋਜ਼ ਨਵੇਂ ਨਵੇਂ ਵਲੌਗ। ਅਤੇ ਜੇਕਰ ਮੇਰੀ ਭੈਣਾਂ ਨੂੰ ਵੀਡੀਓ ਵਧੀਆ ਲੱਗੀ ਹੋਊ ਤਾਂ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਅਤੇ ਚਲੋ ਜੀ, ਮਿਲਾਂਗੇ ਕੱਲ੍ਹ ਨੂੰ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।